ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ ਚਾਰ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਚਾਰ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਹੜੇ ਸੂਬੇ ਨੇ operation O P S Eagle three ਚਲਾਇਆ ਹੈ? ਹਾਂਜੀ, ਆਪਰੇਸ਼ਨ O P S Eagle three ਇਹ ਰੀਸੈਂਟਲੀ ਪੰਜਾਬ ਸਰਕਾਰ ਨੇ ਚਲਾਇਆ। Option A is the right answer. Punjab ਨੂੰ ਸੁਰੱਖਿਅਤ ਸੂਬਾ ਬਣਾਉਣ ਲਈ ਚੱਲ ਰਹੀ ਮੁਹਿੰਮ ਦੇ ਦੌਰਾਨ ਪੰਜਾਬ ਸਰਕਾਰ ਨੇ ਮੰਗਲਵਾਰ ਨੂੰ O P S Eagle three ਦੇ ਨਾਮ ਹੇਠ ਸਰਚ ਆਪਰੇਸ਼ਨ ਚਲਾਇਆ ਤੇ ਰਾਜ ਭਰ ਦੇ ਸਾਰੇ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਤੇ ਇਹ ਆਪਰੇਸ਼ਨ ਚਲਾਇਆ ਗਿਆ। ਹੁਣ ਇਹ ਆਪਰੇਸ਼ਨ ਪੰਜਾਬ ਦੇ ਵਿੱਚ ਚਲਾਇਆ ਗਿਆ, O P S operation three। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ, ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ। ਚੰਡੀਗੜ੍ਹ ਪੰਜਾਬ ਅਤੇ ਹਰਿਆਣਾ ਦੀ ਸਾਂਝੀ ਕੈਪੀਟਲ ਆ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ ਅਤੇ ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਦੀ ਹੱਦ ਪਾਕਿਸਤਾਨ ਨੂੰ ਲੱਗਦੀ ਆ। ਇੱਕ ਹੀ ਦੇਸ਼ ਆ ਜਿਸ ਨੂੰ ਪੰਜਾਬ ਦੀ ਹੱਦ ਲੱਗਦੀ ਆ, ਉਹ ਹੈ ਪਾਕਿਸਤਾਨ, ਠੀਕ ਹੈ। ਇਸ ਤੋਂ ਇਲਾਵਾ ਪੰਜਾਬ ਦੀ ਹੱਦ ਉੱਤਰ ਦੇ ਵਿੱਚ ਜੰਮੂ ਕਸ਼ਮੀਰ ਨੂੰ ਲੱਗਦੀ ਆ, ਠੀਕ ਹੈ। ਦੱਖਣ ਦੇ ਵਿੱਚ ਦੋ ਰਾਜ ਆ, ਕਿਹੜੇ ਨੇ? ਹਰਿਆਣਾ ਅਤੇ ਹਰਿਆਣਾ ਅਤੇ ਰਾਜਸਥਾਨ, ਠੀਕ ਹੈ। ਇਹਨਾਂ ਨੂੰ ਲੱਗਦੀ ਆ ਪੰਜਾਬ ਦੀ ਹੱਦ। ਇਹ ਤੁਹਾਨੂੰ ਕਿਸੇ ਵੀ ਤਰ੍ਹਾਂ ਆ ਸਕਦਾ ਕਿ ਦੱਸੋ ਪੰਜਾਬ ਦੀ ਹੱਦ ਦੱਖਣ ਦੇ ਵਿੱਚ ਕਿਹੜੇ ਰਾਜ ਨੂੰ ਲੱਗਦੀ ਆ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਪੰਜਾਬ ਦੀ ਹੱਦ ਇੱਕ ਹਿਮਾਚਲ ਪ੍ਰਦੇਸ਼ ਰਾਜ ਨੂੰ ਲੱਗਦੀ ਆ। ਤਾਂ ਹੁਣ ਤੁਸੀਂ ਇਹ ਯਾਦ ਰੱਖਣਾ, ਪੰਜਾਬ ਦੀ ਹੱਦ ਤਿੰਨ ਰਾਜਾਂ ਨੂੰ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ, ਅਤੇ ਇੱਕ ਦੇਸ਼ ਨੂੰ ਲੱਗਦੀ ਆ, ਉਹ ਹੈ ਪਾਕਿਸਤਾਨ। ਤੇ ਇਸ ਤੋਂ ਇਲਾਵਾ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਅਤੇ ਜੰਮੂ ਕਸ਼ਮੀਰ ਨੂੰ ਪੰਜਾਬ ਦੀ ਹੱਦ ਲੱਗਦੀ ਆ। ਪੰਜਾਬ ਦੇ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂਗਾ, ਬਟ ਵਾਈਲਡ ਲਾਈਫ ਸੈਂਚੁਰੀਜ਼ ਤੇਰਾਂ ਨੇ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ, ਕਿਉਂਕਿ ਪੰਜਾਬ ਦੇ ਰਾਜ ਜਾਨਵਰ ਕਾਲੇ ਹਿਰਨ ਦੇ ਲਈ ਮਸ਼ਹੂਰ ਆ, ਠੀਕ ਹੈ। ਇੱਥੋਂ ਦੇ ਫੇਮਸ ਲੋਕ ਨਾਚ ਆ ਭੰਗੜਾ, ਝੂਮਰ, ਲੁੱਡੀ, ਯੁੱਲੀ, ਡੱਕਲਾ ਅਤੇ ਧੂਮਲ, ਇਹ ਮਰਦ ਲੋਕ ਨਾਚ ਆ। ਇਸਤਰੀ ਲੋਕ ਨਾਚ ਆ ਸੰਮੀ, ਗਿੱਧਾ, ਜਾਗੋ, ਕਿੱਕਲੀ। ਇਸ ਤੋਂ ਇਲਾਵਾ ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਤੇ ਪੰਜਾਬ ਦਾ ਰਾਜ ਪਸ਼ੂ ਆ ਕਾਲਾ ਹਿਰਨ, ਰਾਜ ਪੰਛੀ ਆ ਬਾਜ਼, ਰਾਜ ਦਰਖਤ ਆ ਟਾਹਲੀ, ਰਾਜ ਜਲ ਜੀਵ ਆ ਸਿੰਧ ਨਦੀ ਦੀ ਡੋਲਫਿਨ ਤੇ ਰਾਜ ਭਾਸ਼ਾ ਪੰਜਾਬੀ ਆ, ਰਾਜ ਨਾਚ ਆ ਭੰਗੜਾ। ਨੈਕਸਟ ਕੁਐਸਚਨ ਆ, ਕਾਇਆ ਕਲਪ ਯੋਜਨਾ ਦੇ ਨਤੀਜਿਆਂ ਵਿੱਚ ਪੰਜਾਬ ਦਾ ਕਿਹੜਾ ਜ਼ਿਲ੍ਹਾ ਸਿਖਰ ਤੇ ਰਿਹਾ?
ਹਾਂਜੀ, ਕਾ ਕਾਇਆ ਕਲਪ ਯੋਜਨਾ। ਪਹਿਲਾਂ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਪੰਜ ਸਾਲ ਪਹਿਲਾਂ ਕੇਂਦਰ ਸਰਕਾਰ ਨੇ ਸਿਵਲ ਹਸਪਤਾਲਾਂ ਨੂੰ ਸਾਫ਼ ਸਫਾਈ ਅਤੇ ਮਰੀਜ਼ਾਂ ਦੀ ਸਹੀ ਦੇਖਭਾਲ ਦੇ ਮਾਮਲੇ ਵਿੱਚ ਅੰਕ ਦੇਣ ਲਈ ਕਾਇਆਕਲਪ ਯੋਜਨਾ ਸ਼ੁਰੂ ਕੀਤੀ ਸੀ ਤੇ ਇਸ ਦੇ ਵਿੱਚ ਪਠਾਨਕੋਟ ਨੂੰ ਨੜਿੰਨਵੇਂ ਪੁਆਇੰਟ ਨੌਂ ਅੱਠ ਪਰਸੈਂਟ ਦੇ ਅੰਕ ਮਿਲੇ ਤੇ ਇਸ ਦੇ ਨਾਲ ਪਠਾਨਕੋਟ ਪਠਾਨਕੋਟ ਟੌਪ ਤੇ ਰਿਹਾ। Option A is the right answer. ਹੁਣ ਪਹਿਲੇ ਤੇ ਆ ਪਠਾਨਕੋਟ, ਦੂਜੇ ਤੇ ਆ ਨੜਿੰਨਵੇਂ ਪੁਆਇੰਟ ਇੱਕ ਜ਼ੀਰੋ ਪਰਸੈਂਟ ਦੇ ਨਾਲ ਹੁਸ਼ਿਆਰਪੁਰ, ਤੀਸਰੇ ਤੇ ਐਸ ਬੀ ਐਸ ਨਗਰ ਮੋਹਾਲੀ, ਠੀਕ ਹੈ, ਜਿਹਨੂੰ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਬੋਲ ਦਿੰਨੇ ਆ, ਤੇ ਇਸ ਨੇ ਪਚਾਸੀ ਪੁਆਇੰਟ ਛੇ ਨੌਂ ਪਰਸੈਂਟ ਅੰਕ ਹਾਸਲ ਕੀਤੇ ਆ, ਠੀਕ ਹੈ। ਕਾਇਆਕਲਪ ਯੋਜਨਾ ਦਾ ਮੁੱਖ ਉਦੇਸ਼ ਹਸਪਤਾਲਾਂ ਵਿੱਚ ਸਫਾਈ ਅਤੇ ਇਨਫੈਕਸ਼ਨ ਕੰਟਰੋਲ ਕਰਨ ਨੂੰ ਉਤਸ਼ਾਹਿਤ ਕਰਨਾ ਵਾ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਜਿਹੜੇ ਸਟੂਡੈਂਟਸ ਨੇ ਨਰਸਿੰਗ ਦਾ ਐਗਜ਼ਾਮ ਦੇਣਾ, ਉਹਨਾਂ ਲਈ ਇਹ ਬਹੁਤ ਇੰਪੋਰਟੈਂਟ ਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਹੜੇ ਦੇਸ਼ ਨੇ ਆਪਣੇ ਪਰਮਾਣੂ ਅਦਾਰਿਆਂ ਦੀ ਸੂਚੀ ਦਾ ਆਦਾਨ ਪ੍ਰਦਾਨ ਕੀਤਾ ਹੈ? ਹਾਂਜੀ, ਰੀਸੈਂਟਲੀ ਭਾਰਤ ਅਤੇ ਪਾਕਿਸਤਾਨ ਦੇਸ਼ ਨੇ ਆਪਣੇ ਪਰਮਾਣੂ ਅਦਾਰਿਆਂ ਦੀ ਸੂਚੀ ਦਾ ਆਦਾਨ ਪ੍ਰਦਾਨ ਕੀਤਾ। ਪਰਮਾਣੂ ਸ਼ਾਂਤੀ ਬਣਾਈ ਰੱਖਣ ਦੇ ਲਈ ਦੋਵੇਂ ਦੇਸ਼ ਪਿਛਲੇ ਤੇਤੀ ਸਾਲਾਂ ਤੋਂ ਆਪਣੇ ਪਰਮਾਣੂ ਅਦਾਰਿਆਂ ਦੀ ਸੂਚੀ ਦਾ ਆਦਾਨ ਪ੍ਰਦਾਨ ਕਰਦੇ ਰਹੇ ਆ। ਦੇਖੋ, ਇੱਕ ਸੰਧੀ ਹੋਈ ਸੀ ਉੱਨੀ ਸੌ ਅਠਾਸੀ ਦੇ ਵਿੱਚ ਇੰਡੀਆ ਤੇ ਪਾਕਿਸਤਾਨ ਦੇ ਵਿੱਚ, ਇੱਕ ਐਗਰੀਮੈਂਟ ਹੋਇਆ ਸੀ ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਇਹਨੂੰ ਲਾਗੂ ਕੀਤਾ ਗਿਆ ਸੀ ਕਿ ਦੋਵੇਂ ਦੇਸ਼ਾਂ ਦੇ ਕੋਲ ਜੋ ਵੀ ਪਰਮਾਣੂ ਅਦਾਰੇ ਆ, ਉਹਨਾਂ ਦੀ ਸੂਚੀ ਦਾ ਆਦਾਨ ਪ੍ਰਦਾਨ ਹੁੰਦਾ ਰਹੇਗਾ, ਜਿਸ ਨਾਲ ਦੋਵੇਂ ਦੇਸ਼ ਕਿਸੇ ਵੀ ਸੈਂਟਰ ਤੇ ਅਦਾਰੇ ਤੇ ਹਮਲਾ ਨਹੀਂ ਕਰ ਸਕਣਗੇ ਤੇ ਪਰਮਾਣੂ ਸ਼ਾਂਤੀ ਬਣੀ ਰਹੇਗੀ ਇਸ ਤਰ੍ਹਾਂ। ਇਸ ਕਰਕੇ ਪਾਕਿਸਤਾਨ ਅਤੇ ਭਾਰਤ ਦੇ ਵਿਚਕਾਰ ਹੁਣ ਪਰਮਾਣੂ ਅਦਾਰਿਆਂ ਦਾ ਸੂਚੀ ਦਾ ਆਦਾਨ ਪ੍ਰਦਾਨ ਹੋਇਆ। ਹੁਣ ਪਾਕਿਸਤਾਨ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪਾਕਿਸਤਾਨ ਤੁਹਾਡੇ ਸਾਹਮਣੇ ਆ। ਪਾਕਿਸਤਾਨ ਦੀ ਕੈਪੀਟਲ ਆ ਇਸਲਾਮਾਬਾਦ, ਕਰੰਸੀ ਆ ਪਾਕਿਸਤਾਨੀ ਰੁਪਏ ਆ, ਪ੍ਰੈਜ਼ੀਡੈਂਟ ਆ ਆਰਿਫ ਅਲਵੀ, ਪ੍ਰਾਈਮ ਮਿਨਿਸਟਰ ਆ ਸ਼ਾਹਬਾਜ਼ ਸ਼ਰੀਫ। ਇੰਡੀਆ ਤੇ ਪਾਕਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਰੈਡ ਕਲੀਫ ਲਾਈਨ ਬੋਲਦੇ ਆ। ਸੇਮ ਇਸੇ ਤਰ੍ਹਾਂ ਪਾਕਿਸਤਾਨ ਅਤੇ ਅਫਗਾਨਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਡੁਰੰਡ ਲਾਈਨ ਬੋਲਦੇ ਆ। ਜੀਕੇ ਦੇ ਪੁਆਇੰਟ ਆਫ View ਤੋਂ ਤੁਹਾਨੂੰ ਪਤਾ ਹੋਣਾ ਜ਼ਰੂਰੀ ਆ। ਡੁਰੰਡ ਲਾਈਨ ਪਹਿਲਾਂ ਇੰਡੀਆ ਅਤੇ ਅਫਗਾਨਿਸਤਾਨ ਦੇ ਵਿਚਕਾਰ ਸੀ, ਫਿਰ ਪਾਕਿਸਤਾਨ ਨੂੰ ਇੰਡੀਆ ਨਾਲੋਂ ਅਲੱਗ ਕੀਤਾ ਗਿਆ। ਹੁਣ ਚਾਹੇ ਇੰਡੀਆ ਤੇ ਪਾਕਿਸਤਾਨ ਆ ਜੇ, ਚਾਹੇ ਤੁਹਾਨੂੰ ਪਾਕਿਸਤਾਨ ਅਤੇ ਅਫਗਾਨਿਸਤਾਨ ਆ ਜੇ, ਜਾਂ ਫਿਰ ਭਾਰਤ ਅਤੇ ਅਫਗਾਨਿਸਤਾਨ ਆ ਜੇ, ਤਾਂ ਇਹਨਾਂ ਨੂੰ ਡੁਰੰਡ ਲਾਈਨ ਡਿਵਾਈਡ ਕਰਦੀ ਆ। ਇੰਡੀਆ ਤੇ ਪਾਕਿਸਤਾਨ ਨੂੰ ਰੈਡ ਕਲੀਫ ਲਾਈਨ ਡਿਵਾਈਡ ਕਰਦੀ ਆ। ਬਹੁਤ ਵਾਰ ਐਗਜ਼ਾਮ ਚ ਆਉਂਦਾ, ਤੁਸੀਂ ਧਿਆਨ ਦੇ ਵਿੱਚ ਰੱਖਣਾ। ਸੇਮ ਇਸੇ ਤਰ੍ਹਾਂ ਇੰਡੀਆ ਤੇ ਚਾਈਨਾ ਨੂੰ ਮੈਕਮੋਹਨ ਲਾਈਨ ਡਿਵਾਈਡ ਕਰਦੀ ਆ। ਸਾਊਥ ਕੋਰੀਆ ਤੇ ਨਾਰਥ ਕੋਰੀਆ ਨੂੰ thirty eighth line parallel thirty eighth parallel divide ਕਰਦੀ ਆ, ਯਾਨੀ ਕਿ ਅਠੱਤੀ ਸਮਾਨਾਂਤਰ। ਯੂ ਐਸ ਅਤੇ ਕੈਨੇਡਾ ਨੂੰ ਫੋਰਟੀ ਨਾਈਨਥ ਪੈਰਲਲ ਡਿਵਾਈਡ ਕਰਦੀ ਹੈ ਜਿਹੜੀ ਲਾਈਨ ਆ, ਠੀਕ ਹੈ।
ਤੇ ਪਾਕਿਸਤਾਨ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਪਾਕਿਸਤਾਨ ਨੇ ਅਧਿਕਾਰਤ ਤੌਰ ਤੇ ਬ੍ਰਿਕਸ ਮੈਂਬਰਸ਼ਿਪ ਲਈ ਅਰਜ਼ੀ ਦਿੱਤੀ। ਬ੍ਰਿਕਸ, ਇਸ ਬਾਰੇ ਅੱਗੇ ਗੱਲ ਕਰਾਂਗੇ, ਮੈਂ ਫੁੱਲ ਫਾਰਮ ਵੀ ਦੱਸਾਂਗੀ। ਪਾਕਿਸਤਾਨ ਸਟਾਰਟਅਪ ਸ਼ੀ ਗਾਰਡ ਨੇ ਚੋਟੀ ਦੇ ਜਲਵਾਯੂ ਨਵੀਨਤਾ ਮੁਕਾਬਲੇ ਜਿੱਤੇ। ਕਾਜੀ ਫੈਜ਼ ਪਾਕਿਸਤਾਨ ਦੇ ਉਨੱਤੀਵੇਂ ਚੀਫ ਜਸਟਿਸ ਬਣੇ। ਪਾਕਿਸਤਾਨ ਨੇ ਵਿਦੇਸ਼ੀ ਨਿਵੇਸ਼ਕਾਂ ਨੂੰ ਆਕਰਸ਼ਿਤ ਕਰਨ ਲਈ ਨਵੀਂ ਵੀਜ਼ਾ ਨੀਤੀ ਵੀ ਅਪਣਾਈ ਆ। ਪਾਕਿਸਤਾਨ ਨੇ ਕਰਤਾਰਪੁਰ ਕੋਰੀਡੋਰ 'ਚ ਥੀਮ ਪਾਰਕ ਬਣਾਏਗਾ। ਨੈਕਸਟ ਕੁਐਸਚਨ, ਭਾਰਤ ਦੇ ਪਹਿਲੇ ਆਲ ਗਰਲਜ਼ ਸੀਨੀਅਰ ਸੈਨਿਕ ਸਕੂਲ ਦਾ ਹਾਲ ਹੀ ਵਿੱਚ ਕਿੱਥੇ ਉਦਘਾਟਨ ਹੋਇਆ? ਹਾਂਜੀ, ਕੁੜੀਆਂ ਦੇ ਲਈ ਜਿਹੜਾ ਸੈਨਿਕ ਸਕੂਲ ਆ, ਇਸ ਦਾ ਉਦਘਾਟਨ ਹੋਇਆ ਵਾ ਤੇ ਭਾਰਤ ਦੇ ਵਿੱਚ ਪਹਿਲੀ ਵਾਰ ਆ ਜਦ ਕੁੜੀਆਂ ਵੀ ਸੈਨਿਕ ਸਕੂਲ ਦੇ ਵਿੱਚ ਐਡਮਿਸ਼ਨ ਲੈ ਸਕਣਗੀਆਂ ਤੇ ਇਸ ਦਾ ਉਦਘਾਟਨ ਕੀਤਾ ਗਿਆ ਜੀ ਉੱਤਰ ਪ੍ਰਦੇਸ਼ ਦੇ ਵਿੱਚ। Option C is the right answer. ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਬਿੱਲ ਪਾਸ ਕੀਤਾ ਗਿਆ ਸੀਗਾ ਕਿ ਕੁੜੀਆਂ ਵੀ ਸੈਨਿਕ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਸਕਣ ਤੇ ਪਰ ਉਸ ਨੂੰ ਹੁਣ ਲਾਗੂ ਕੀਤਾ ਗਿਆ ਵਾ, ਹੁਣ ਇਸ ਦਾ ਉਦਘਾਟਨ ਕੀਤਾ ਗਿਆ, ਤਾਂ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਉੱਤਰ ਪ੍ਰਦੇਸ਼ ਦੀ ਗੱਲ ਕਰ ਰਹੇ ਹਾਂ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਆ ਲਖਨਊ। ਲਖਨਊ ਕਿਹੜੀ ਨਦੀ ਦੇ ਕਿਨਾਰੇ ਸਥਿਤ ਆ? ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਤੇ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਆ ਯੋਗੀ ਆਦਿੱਤਿਆਨਾਥ, ਗਵਰਨਰ ਆ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਹੈ, ਚੀਤਿਆਂ ਲਈ ਫੇਮਸ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਤੇ ਉੱਤਰ ਪ੍ਰਦੇਸ਼ ਪੁਲਿਸ ਨੇ ਉੱਤਰ ਪ੍ਰਦੇਸ਼ ਪੁਲਿਸ ਨੇ ਆਪਣਾ ਪਹਿਲਾ WhatsApp channel ਸ਼ੁਰੂ ਕੀਤਾ। ਉੱਤਰ ਪ੍ਰਦੇਸ਼ ਸਰਕਾਰ ਨੇ ਸਤਵੰਜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਣ ਨੂੰ ਮਨਜ਼ੂਰੀ ਦਿੱਤੀ। ਉੱਤਰ ਪ੍ਰਦੇਸ਼ ਸਰਕਾਰ ਸਰਕਾਰ ਨੇ ਭਾਰਤ ਦੇ ਪਹਿਲੇ ਟੈਲੀਕਾਮ ਸੈਂਟਰ ਆਫ ਐਕਸੀਲੈਂਸ ਦੀ ਘੋਸ਼ਣਾ ਕੀਤੀ ਤੇ ਉੱਤਰ ਪ੍ਰਦੇਸ਼ ਦੀ C S J M university ਨੇ N A C ਦੁਆਰਾ A plus plus grading ਪ੍ਰਾਪਤ ਕੀਤੀ। ਨੈਕਸਟ ਕੁਐਸਚਨ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਇੱਕ ਨਵੀਂ ਈ ਗਵਰਨੈਂਸ ਪਹਿਲ ਕੇ ਸਮਾਰਟ ਲਾਂਚ ਕੀਤੀ? ਦੇਖੋ, ਇੱਕ ਨਵੀਂ ਈ ਗਵਰਨੈਂਸ ਪਹਿਲ ਆ ਜਿਹੜੀ ਜਿਸ ਦਾ ਨਾਮ ਆ ਕੇ ਸਮਾਰਟ। ਇਹ ਸਭ ਤੋਂ ਪਹਿਲਾਂ ਕੇਰਲ ਨੇ ਲਾਂਚ ਕੀਤੀ ਆ। Option A is the right answer. K smart Kerala ਹੀ ਯਾਦ ਰੱਖ ਲੈਣਾ, ਇਸ ਤਰ੍ਹਾਂ ਤੁਸੀਂ ਯਾਦ ਰੱਖ ਸਕਦੇ ਹੋ। ਤੇ ਈ ਗਵਰਨੈਂਸ ਪਹਿਲ ਆ ਇਹ, ਹੁਣ ਕੇਰਲ ਨੇ ਸ਼ੁਰੂ ਕੀਤੀ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕੇਰਲ। ਵੈਸੇ ਕੀਤੀ ਕਿਉਂ ਆ ਸ਼ੁਰੂ? ਸਰਕਾਰੀ ਸੇਵਾਵਾਂ ਨੂੰ ਡਿਜੀਟਲ ਬਣਾਉਣ ਦੇ ਲਈ ਇਹ ਪਹਿਲ ਸ਼ੁਰੂ ਕੀਤੀ ਗਈ ਆ ਕੇ ਸਮਾਰਟ। ਕੇਰਲ ਤੁਸੀਂ ਮੈਪ ਦੇ ਵਿੱਚ ਦੇਖ ਸਕਦੇ ਹੋ, ਜਿਸ ਦੀ ਕੈਪੀਟਲ ਆ ਤ੍ਰਿਵੰਤਮਪੁਰਮ। ਇੱਥੋਂ ਦੇ ਚੀਫ ਮਿਨਿਸਟਰ ਆ ਪਿਨਰਈ ਵਿਜਯਨ ਅਤੇ ਗਵਰਨਰ ਆ ਆਰਿਫ ਮੁਹੰਮਦ ਖਾਨ। ਕੇਰਲ ਦੇ ਵਿੱਚ ਅਨਾਇਮੁਦੀ ਸੋਲਾ ਨੈਸ਼ਨਲ ਪਾਰਕ ਆ, ਮਾਥੀਕੇਤਨ ਸੋਲਾ ਨੈਸ਼ਨਲ ਪਾਰਕ ਆ, ਪਵੜਮ ਸੋਲਾ ਨੈਸ਼ਨਲ ਪਾਰਕ ਆ, ਸਾਇਲੈਂਟ ਵੈਲੀ ਨੈਸ਼ਨਲ ਪਾਰਕ ਆ, ਐਰਵੀਕੁਲਮ ਨੈਸ਼ਨਲ ਪਾਰਕ ਆ, ਪੈਰੀਆਰ ਵਾਈਲਡ ਲਾਈਫ ਸੈਂਚੁਰੀ ਆ। ਭਾਰਤ ਦੀ ਸਭ ਤੋਂ ਤੇਜ਼ ਸੂਰਜੀ ਇਲੈਕਟ੍ਰਿਕ ਕਿਸ਼ਤੀ ਬਾਰਾਕੁਡਾ ਕੇਰਲ ਵਿੱਚ ਲਾਂਚ ਕੀਤੀ ਗਈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕੇਰਲ ਵਿੱਚ ਲਗਜ਼ਰੀ ਜਹਾਜ਼ ਕਲਾਸਿਕ ਇੰਪੀਰੀਅਲ ਲਾਂਚ ਕੀਤਾ। ਕੇਰਲ ਵਿੱਚ ਪਰੂਮਾਲਾ ਪੇਰੂਨਲ ਤਿਉਹਾਰ ਮਨਾਇਆ ਗਿਆ। ਕੇਰਲ ਧਾਰਮਿਕ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਬਹੁਭਾਸ਼ਾਈ ਮਾਈਕਰੋਸਾਈਟ ਲਾਂਚ ਕਰੇ। ਟੀ ਪਦਮਨਾਭਨ ਨੂੰ ਬਕਾਰੀ ਕੇਰਲ ਜੋਤੀ ਪੁਰਸਕਾਰ ਲਈ ਚੁਣਿਆ ਗਿਆ। ਨੈਕਸਟ ਕੁਐਸਚਨ ਆ ਜੀ, ਹਾਲ ਹੀ ਵਿੱਚ ਕਿਸ ਰਾਜ ਨੇ ਇੱਕ ਸੌ ਅੱਠ ਸਥਾਨਾਂ ਤੇ ਸਮੂਹਿਕ ਸੂਰਿਆ ਨਮਸਕਾਰ ਲਈ ਗਿਨੀਜ਼ ਵਰਲਡ ਰਿਕਾਰਡ ਹਾਸਲ ਕੀਤਾ? ਹਾਂਜੀ, ਇੱਕ ਸੌ ਅੱਠ ਸਥਾਨਾਂ ਤੇ ਸਮੂਹਿਕ ਸੂਰਿਆ ਨਮਸਕਾਰ ਲਈ ਗਿਨੀਜ਼ ਵਰਲਡ ਰਿਕਾਰਡ ਹਾਸਲ ਕੀਤਾ ਗੁਜਰਾਤ ਨੇ। Option A is the right answer. ਹੁਣ ਗੁਜਰਾਤ ਨੇ ਹਾਸਲ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਕੀ ਆ? ਗਾਂਧੀ ਨਗਰ। ਇੱਥੋਂ ਦੇ ਚੀਫ ਮਿਨਿਸਟਰ ਆ ਭੁਪਿੰਦਰਾ ਪਟੇਲ ਅਤੇ ਗਵਰਨਰ ਆ ਆਚਾਰਿਆ ਦੇਵਰਤ। ਗੁਜਰਾਤ ਦੇ ਵਿੱਚ ਗਿਰੇ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ। ਤੇ ਗੁਜਰਾਤ ਦੇ ਸੂਰਤ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਦਫ਼ਤਰ ਬਣਿਆ। ਕੋਕਾ ਕੋਲਾ ਦੀ ਬੋਟਲਿੰਗ ਯੂਨਿਟ ਗੁਜਰਾਤ ਵਿੱਚ ਤਿੰਨ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਕਰੇਗੀ। ਘੋਲ ਮੱਛੀ ਨੂੰ ਗੁਜਰਾਤ ਦੀ ਰਾਜ ਮੱਛੀ ਘੋਸ਼ਿਤ ਕੀਤਾ ਗਿਆ। Next question, D R D O. ਹਾਂਜੀ, D R D O ਯਾਨੀ ਕਿ Defence Research and Development of Organisation ਨੇ ਹਾਲ ਹੀ ਵਿੱਚ ਆਪਣਾ ਛਿਆਹਠਵਾਂ ਸਥਾਪਨਾ ਦਿਵਸ ਕਦੋਂ ਮਨਾਇਆ ਹੈ? ਹਾਂਜੀ, Defence Research and Development Organisation ਨੇ ਆਪਣਾ ਛਿਆਹਠਵਾਂ ਸਥਾਪਨਾ ਦਿਵਸ ਮਨਾਇਆ ਇੱਕ ਜਨਵਰੀ ਨੂੰ। Option B is the right answer. D R D O ਦੀ ਗੱਲ ਹੋ ਰਹੀ ਹੈ, ਇਸ ਦੀ ਫੁੱਲ ਫਾਰਮ ਬਹੁਤ ਇੰਪੋਰਟੈਂਟ ਹੈ, Defence Research and Development of Organisation. ਇਸ ਦੀ ਸਥਾਪਨਾ ਉੱਨੀ ਸੌ ਅਠਵੰਜਾ ਨੂੰ ਹੋਈ। ਇਸ ਦਾ ਹੈੱਡਕੁਆਰਟਰ ਨਵੀਂ ਦਿੱਲੀ ਦੇ ਵਿੱਚ ਹੈ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਡਾਕਟਰ ਸਮੀਰ ਵੀ ਕਾਮਤ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੇ ਹੱਟੀ ਭਾਈਚਾਰੇ ਨੂੰ ਅਨੁਸੂਚਿਤ ਜਨਜਾਤੀ ਦਾ ਦਰਜਾ ਮਿਲਿਆ? ਪਹਿਲਾਂ ਤਾਂ ਹੱਟੀ ਦਾ ਮਤਲਬ ਸਮਝੋ। ਹੱਟੀ ਦਾ ਮਤਲਬ ਕੀ ਹੁੰਦਾ ਵਾ? ਬਾਜ਼ਾਰ। ਜਿਵੇਂ ਤੁਸੀਂ ਆਪਾਂ ਗੱਲ ਕਰੀਏ ਹੱਟੀ ਦੀ, ਤਾਂ ਇਸ ਦਾ ਮਤਲਬ ਹੁੰਦਾ ਵਾ ਜੋ ਬਾਜ਼ਾਰ ਲਗਾਉਂਦੇ ਆ ਲੋਕ ਨਾ, ਉਹਨਾਂ ਨੂੰ ਹੱਟੀ ਭਾਈਚਾਰਾ ਬੋਲਿਆ ਗਿਆ ਵਾ। ਤੇ ਹੱਟੀ ਭਾਈਚਾਰੇ ਨੂੰ ਅਨੁਸੂਚਿਤ ਜਨਜਾਤੀ ਦਾ ਦਰਜਾ ਮਿਲਿਆ ਵਾ ਜੰਮੂ ਕਸ਼ਮੀਰ 'ਚ। Option C is the right answer. ਜਿਹੜੇ ਹੱਟੀ ਭਾਈਚਾਰੇ ਆ, ਇਹ ਜ਼ਿਆਦਾਤਰ ਹਿਮਾਚਲ ਪ੍ਰਦੇਸ਼ ਅਤੇ ਯੂਪੀ ਦੇ ਕੁਝ ਹਿੱਸਿਆਂ ਵਿੱਚ ਪਾਏ ਜਾਂਦੇ ਆ, ਠੀਕ ਹੈ। ਤੇ ਇਹਨਾਂ ਨੂੰ ਹੁਣ ਅਨੁਸੂਚਿਤ ਜਨਜਾਤੀ ਦਾ ਦਰਜਾ ਮਿਲਿਆ ਹਿਮਾਚਲ ਪ੍ਰਦੇਸ਼ ਦੇ ਵਿੱਚ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੀ ਕੈਪੀਟਲ ਕੀ ਆ? ਸ਼ਿਮਲਾ। ਇੱਕ ਵਿੰਟਰ ਕੈਪੀਟਲ ਵੀ ਆ ਧਰਮਸ਼ਾਲਾ। ਇੱਥੋਂ ਦੇ ਚੀਫ ਮਿਨਿਸਟਰ ਆ ਸੁਖਵਿੰਦਰ ਸਿੰਘ ਸੁੱਖੂ ਅਤੇ ਗਵਰਨਰ ਆ ਸ਼ਿਵ ਪ੍ਰਤਾਪ ਸ਼ੁਕਲਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਗ੍ਰੇਟ ਹਿਮਾਲਯਨ ਨੈਸ਼ਨਲ ਪਾਰਕ ਆ, ਪਿਨ ਵੈਲੀ ਨੈਸ਼ਨਲ ਪਾਰਕ ਆ, ਇੰਡਰਕਿੱਲਾ ਨੈਸ਼ਨਲ ਪਾਰਕ ਆ, ਖੀਰ ਗੰਗਾ ਨੈਸ਼ਨਲ ਪਾਰਕ ਆ, ਸਿੰਬਲਬਾੜਾ ਨੈਸ਼ਨਲ ਪਾਰਕ ਆ, ਰੋਹਿਲਾ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਛਪੇਲੀ। ਹਿਮਾਚਲ ਪ੍ਰਦੇਸ਼ ਵਿੱਚ ਖਜਿਆਰ ਝੀਲ ਆ। ਹਿਮਾਚਲ ਪ੍ਰਦੇਸ਼ ਅਨਾਥ ਬੱਚਿਆਂ ਲਈ ਸਕੀਮ ਬਣਾਉਣ ਵਾਲਾ ਪਹਿਲਾ ਸੂਬਾ ਬਣਿਆ।
ਹਿਮਾਚਲ ਪ੍ਰਦੇਸ਼ ਨੇ ਕੁਦਰਤੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਮੋਬਾਈਲ ਵੈਨ ਪ੍ਰੋਗਰਾਮ ਸ਼ੁਰੂ ਕੀਤਾ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਅਪਾਹਜ ਬੱਚਿਆਂ ਦੇ ਸਸ਼ਕਤੀਕਰਨ ਲਈ ਸਬਲ ਯੋਜਨਾ ਦੀ ਸ਼ੁਰੂਆਤ ਕੀਤੀ। ਹਿਮਾਚਲ ਪ੍ਰਦੇਸ਼ ਸਰਕਾਰ ਨੇ ਆਯੁਸ਼ਮਾਨ ਭਾਰਤ ਯੋਜਨਾ ਵਿੱਚ ਸਫਾਈ ਕਰਮਚਾਰੀਆਂ ਨੂੰ ਸ਼ਾਮਿਲ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਐਮ ਐਸ ਸਵਾਮੀਨਾਥਨ ਅਵਾਰਡ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਭਾਰਤ ਦੇ ਵਿੱਚ ਐਮ ਐਸ ਸਵਾਮੀਨਾਥਨ ਹਰੀ ਕ੍ਰਾਂਤੀ ਦੇ ਜਨਕ ਮੰਨੇ ਜਾਂਦੇ ਆ ਜਾਂ ਪਿਤਾਮਾ ਮੰਨੇ ਜਾਂਦੇ ਆ ਭਾਰਤ ਦੇ ਵਿੱਚ, ਠੀਕ ਹੈ। ਤੇ ਹਾਲ ਹੀ ਵਿੱਚ ਐਮ ਐਸ ਸਵਾਮੀਨਾਥਨ ਅਵਾਰਡ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਬੀ ਆਰ ਕੰਬੋਜ ਨੂੰ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ ਜੀ, ਬੀ ਆਰ ਕੰਬੋਜ। ਇਹਨਾਂ ਦੀ ਖੇਤੀ ਵਿੱਚ ਅਹਿਮ ਭੂਮਿਕਾ ਦੀ ਵਜ੍ਹਾ ਕਰਕੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇੱਥੇ ਆਪਸ਼ਨਸ ਬਾਈ ਮਿਸਟੇਕ ਰੋਂਗ ਮਿਸਟੇਕ ਹੋਈ, ਰੋਂਗ ਟਾਈਪ ਹੋਈਆਂ ਨੇ, ਸੋ ਧਿਆਨ ਦੇ ਵਿੱਚ ਰੱਖਣਾ। ਤੁਸੀਂ ਇੱਥੇ ਕੋਈ ਵੀ ਆਪਸ਼ਨ ਮੰਨ ਕੇ ਚੱਲ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਆਰ ਕੰਬੋਜ, ਖੇਤੀਬਾੜੀ ਦੇ ਵਿੱਚ ਅਹਿਮ ਭੂਮਿਕਾ ਦੀ ਵਜ੍ਹਾ ਕਰਕੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਵਾ S S M S Swaminathan award ਦੇ ਨਾਲ। ਹੁਣ ਅਵਾਰਡ ਦੀ ਗੱਲ ਆ ਤਾਂ ਇਸਰੋ ਦੇ ਵੀ ਆਰ ਲਲਿਤਾਂਬਿਕਾ ਵਿਗਿਆਨੀ ਨੂੰ ਫਰਾਂਸ ਦੇ ਸੈਵਲੀਅਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਸ਼੍ਰੀ ਨਿਵਾਸ ਨਾਇਕ ਨੇ ਜੀ ਵੀਹ ਸੰਮੇਲਨ ਵਿੱਚ ਗਲੋਬਲ ਆਈਕਨ ਅਵਾਰਡ ਜਿੱਤਿਆ। Royal Society of Chemistry award Sveta Ladis ਨੂੰ ਦਿੱਤਾ ਗਿਆ। ਜਾਵੇਦ ਅਖਤਰ ਨੂੰ ਅਜੰਤਾ ਐਲੋਰਾ ਫਿਲਮ ਫੈਸਟੀਵਲ ਵਿੱਚ ਪਦਮ ਪਾਣੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਸਰਕਾਰ ਨੇ ਬਾਹਰੀ ਲੋਕਾਂ ਦੁਆਰਾ ਖੇਤੀ ਵਾਲੀ ਜ਼ਮੀਨ ਖਰੀਦਣ ਤੇ ਪਾਬੰਦੀ ਲਗਾਈ ਹੈ? ਹਾਂਜੀ, ਬਾਹਰੀ ਲੋਕਾਂ ਦੁਆਰਾ ਖੇਤੀ ਵਾਲੀ ਜ਼ਮੀਨ ਖਰੀਦਣ ਤੇ ਪਾਬੰਦੀ ਲਗਾਈ ਆ ਉੱਤਰਾਖੰਡ ਨੇ। Option C is the right answer. Uttarakhand ਦੇ ਵਿੱਚ ਜਿਹੜੀ ਖੇਤੀ ਜ਼ਮੀਨ ਵਾਲੀ ਸੰਮਤੀ ਆ, ਉਹ ਕੁਝ ਰੂਲ ਬਣਾ ਰਹੀ ਆ, ਜਦੋਂ ਤੱਕ ਉਹ ਲਾਗੂ ਨਹੀਂ ਹੁੰਦੇ ਓਨੀ ਦੇਰ ਤੱਕ ਬਾਹਰੀ ਲੋਕਾਂ ਦੀ ਜ਼ਮੀਨ ਖਰੀਦਣ ਤੇ ਪਾਬੰਦੀ ਲਗਾ ਦਿੱਤੀ। ਹੁਣ ਉੱਤਰਾਖੰਡ ਨੇ ਲਗਾਈ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰਾਖੰਡ, ਉੱਤਰਾਖੰਡ ਦੀ ਕੈਪੀਟਲ ਆ ਦੇਹਰਾਦੂਨ ਅਤੇ ਸਮਰ ਕੈਪੀਟਲ ਆ ਗੈਰਸੈਣ। ਇੱਥੋਂ ਦੇ ਚੀਫ ਮਿਨਿਸਟਰ ਆ ਪੁਸ਼ਕਰ ਸਿੰਘ ਧਾਮੀ ਅਤੇ ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਆ ਜਿਮ ਕਾਰਬੇਟ ਨੈਸ਼ਨਲ ਪਾਰਕ। ਇਹ ਸਭ ਤੋਂ ਪਹਿਲਾਂ ਬਣਿਆ ਸੀ ਭਾਰਤ ਦੇ ਵਿੱਚ ਤੇ ਪੁਰਾਣਾ ਹੋਣ ਕਰਕੇ ਇਸ ਦਾ ਨਾਮ ਪੁੱਛ ਲਿਆ ਜਾਂਦਾ ਕਿ ਜਿਮ ਕਾਰਬੇਟ ਨੈਸ਼ਨਲ ਦਾ ਪੁਰਾਣਾ ਨਾਮ ਕੀ ਆ। ਇਸ ਦਾ ਪੁਰਾਣਾ ਨਾਮ ਹੈ ਹੈਲੀ ਨੈਸ਼ਨਲ ਪਾਰਕ। ਇਸ ਦੀ ਸਥਾਪਨਾ ਉੱਨੀ ਸੌ ਛੱਤੀ ਦੇ ਵਿੱਚ ਕੀਤੀ ਗਈ ਸੀ ਤੇ ਵਰਤਮਾਨ ਸਮੇਂ ਇਸ ਦਾ ਨਾਮ ਜਿਮ ਕਾਰਬੇਟ ਨੈਸ਼ਨਲ ਪਾਰਕ ਆ। ਹੁਣ ਉੱਤਰ ਪ੍ਰਦੇਸ਼ ਦੇ ਵਿੱਚ ਜਿਮ ਕਾਰਬੇਟ ਨੈਸ਼ਨਲ ਪਾਰਕ ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flower National Park ਆ, ਗੋਬਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ, ਟਹਿਰੀ ਵਨ ਯੋਜਨਾ ਉੱਤਰਾਖੰਡ ਵਿੱਚ ਆ, ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਵਿੱਚ ਆ ਤੇ ਉੱਤਰਾਖੰਡ ਵਿੱਚ ਫੁੱਲਾਂ ਦੀ ਘਾਟੀ ਆ। ਤੇ ਸੰਯੁਕਤ ਫੌਜੀ ਅਭਿਆਸ ਸੂਰਜ ਕਿਰਨ ਦਾ ਸਤਾਰਵਾਂ ਸੰਸਕਰਨ ਪਿਥੌਰਾਗੜ੍ਹ ਵਿੱਚ ਆਯੋਜਿਤ ਕੀਤਾ ਗਿਆ। ਲਖਨਊ ਵਿੱਚ ਦਸ ਦਿਨਾਂ ਦਾ ਉੱਤਰਾਖੰਡ ਮਹੋਤਸਵ ਸ਼ੁਰੂ ਕੀਤਾ ਗਿਆ। ਉੱਤਰਾਖੰਡ ਦੇ ਮੁੱਖ ਮੰਤਰੀ ਨੇ ਰੁਜ਼ਗਾਰ ਪ੍ਰਯਾਗ ਪੋਰਟਲ ਲਾਂਚ ਕੀਤਾ।
ਅਮਿਤਾਭ ਬੱਚਨ ਉੱਤਰਾਖੰਡ ਵਿੱਚ ਹੋਣ ਵਾਲੀ ਛੇਵੀਂ ਵਿਸ਼ਵ ਆਫਤ ਪ੍ਰਬੰਧਨ ਕਾਨਫਰੰਸ ਦੇ ਬ੍ਰਾਂਡ ਐਂਬੈਸਡਰ ਬਣੇ। ਹਰੇਲਾ ਪਰਬ ਦੋ ਹਜ਼ਾਰ ਤੇਈ ਉੱਤਰਾਖੰਡ ਵਿੱਚ ਸ਼ੁਰੂ ਹੋਇਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੋ ਹਜ਼ਾਰ ਚੌਵੀ ਬ੍ਰਿਕਸ ਦੀ ਪ੍ਰਧਾਨਗੀ ਕਿਸ ਨੇ ਸੰਭਾਲੀ? ਬ੍ਰਿਕਸ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਅੱਗੇ ਗੱਲ ਕਰਾਂਗੇ। ਬ੍ਰਿਕਸ ਯਾਨੀ ਕਿ Brazil, Russia, India, China, South Africa. ਤੇ ਬ੍ਰਿਕਸ ਦੋ ਹਜ਼ਾਰ ਚੌਵੀ ਦੀ ਪ੍ਰਧਾਨਗੀ ਕੌਣ ਕਰੇਗਾ? ਰੂਸ। Option B is the right answer. ਇਹਦੇ ਜਿਹੜੇ ਮੈਂਬਰ ਦੇਸ਼ ਆ, ਇਹਨਾਂ ਦੇ ਵਿੱਚੋਂ ਰਸ਼ੀਆ ਕਰੇਗਾ, ਠੀਕ ਹੈ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਦੋ ਹਜ਼ਾਰ ਚੌਵੀ ਦੀ ਮੇਜ਼ਬਾਨੀ ਹੁਣ ਰਸ਼ੀਆ ਕਰੇਗਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਸ਼ੀਆ ਯਾਨੀ ਕਿ ਰੂਸ। ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ, ਪ੍ਰਾਈਮ ਮਿਨਿਸਟਰ ਆ ਮਿਖਾਇਲ ਮਿਸ਼ੁਸਤਿਨ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਰੂਸ ਅਤੇ ਇੰਡੀਆ ਦੇ ਵਿਚਕਾਰ ਡਿਫੈਂਸ ਐਕਸਰਸਾਈਜ਼ ਹੁੰਦੀ ਹੈ ਇੰਦਰ ਨਾਮ ਦੀ। ਰੂਸ ਵਿੱਚ ਮਾਊਂਟ ਐਲਬਰਸ ਆ, ਇਹ ਯੂਰਪ ਦਾ ਸਭ ਤੋਂ ਉੱਚਾ ਪਹਾੜ ਆ। ਰੂਸ ਦੇ ਵਿੱਚ ਉਰਲ ਦੇ ਪਹਾੜ ਆ। ਇੰਟਰਨੈਸ਼ਨਲ ਕ੍ਰਿਮੀ ਕ੍ਰਿਮੀ ਕ੍ਰਿਮੀਨਲ ਕੋਰਟ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਦੇ ਖਿਲਾਫ ਗ੍ਰਿਫਤਾਰੀ ਜਾਰੀ ਕੀਤੀ, ਕਿਉਂਕਿ ਰੂਸ ਯੂਕਰੇਨ ਯੁੱਧ ਦੀ ਵਜ੍ਹਾ ਕਰਕੇ ਕੀਤੀ ਗਈ ਸੀ। ਪਰ ਨਾਲ ਹੀ ਰੂਸ ਦੇ ਰਾਸ਼ਟਰਪਤੀ ਨੇ ਕਿਹਾ ਕਿ ਜੇਕਰ ਇਸ ਤਰ੍ਹਾਂ ਹੋਇਆ ਤਾਂ ਮੈਂ ਕ੍ਰਿਕਟ ਬੋਰਡ ਦੇ ਉੱਪਰ ਹਮਲਾ ਕਰਾਂਗਾ, ਤਾਂ ਇਸ ਕਰਕੇ ਰੱਦ ਕਰ ਦਿੱਤੀ ਗਈ ਸੀ, ਠੀਕ ਹੈ। ਤੇ ਭਾਰਤ ਨੇ ਰੂਸ ਤੋਂ ਐਸ ਚਾਰ ਸੌ ਮਿਜ਼ਾਈਲ ਸਕੁਐਡਰਨ ਖਰੀਦੇ। ਰੂਸ ਨੇ ਸੁਪਰ ਸ਼ਕਤੀਸ਼ਾਲੀ ਪਰਮਾਣੂ ਸੰਚਾਲਿਤ ਮਿਜ਼ਾਈਲ ਸੱਤ ਬਣਾਈ। ਰੂਸ ਦੋ ਹਜ਼ਾਰ ਚੌਵੀ ਵਿੱਚ ਆਪਣੇ ਰੱਖਿਆ ਖਰਚ ਵਿੱਚ ਸੱਤਰ ਪਰਸੈਂਟ ਵਾਧਾ ਕਰੇਗਾ। ਰੂਸ ਇਸਲਾਮਿਕ ਬੈਂਕਿੰਗ ਸ਼ੁਰੂ ਕਰੇਗਾ। ਰੂਸ ਦਾ ਲੂਨਾ ਪੱਚੀ ਪੁਲਾੜ ਯਾਨ ਚੰਦਰਮਾ ਨਾਲ ਟਕਰਾ ਕੇ ਕ੍ਰੈਸ਼ ਹੋ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਵਿਚਕਾਰ ਮਾਰੂਥਲ ਚੱਕਰਵਾਤ ਦੋ ਹਜ਼ਾਰ ਚੌਵੀ ਫੌਜੀ ਅਭਿਆਸ ਕਰਵਾਇਆ ਗਿਆ? ਹਾਂਜੀ, ਭਾਰਤ ਅਤੇ ਯੂ ਏ ਈ ਵਿਚਕਾਰ ਮਾਰੂਥਲ ਚੱਕਰਵਾਤ ਦੋ ਹਜ਼ਾਰ ਚੌਵੀ ਫੌਜੀ ਅਭਿਆਸ ਹੋਇਆ। Option A is the right answer, U A E. ਹੁਣ ਯੂ ਏ ਈ ਅਤੇ ਭਾਰਤ ਦੇ ਵਿਚਕਾਰ ਇਹ ਅਭਿਆਸ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ U A E. U A E the capital ਆ ਅਬੂ ਧਾਬੀ, ਕਰੰਸੀ ਆ ਯੂ ਏ ਈ ਦਿਰਹਮ, ਪ੍ਰੈਜ਼ੀਡੈਂਟ ਆ ਮੁਹੰਮਦ ਬਿਨ ਜ਼ਾਇਦ ਅਲ ਨਹਯਾਨ। ਯੂ ਏ ਈ ਵਿੱਚ ਵਿਸ਼ਵ ਦਾ ਸਭ ਤੋਂ ਵੱਡਾ single site solar power plant ਦਾ ਉਦਘਾਟਨ ਕੀਤਾ ਗਿਆ। C B S E U A E ਦੇ ਵਿੱਚ ਇੱਕ ਨਵਾਂ ਪ੍ਰਸ਼ਾਸਕੀ ਦਫ਼ਤਰ ਖੋਲ੍ਹੇਗਾ। Dubai Beauty World Middle East ਦੋ ਹਜ਼ਾਰ ਤੇਈ ਦੀ ਮੇਜ਼ਬਾਨੀ ਕਰੇਗਾ। ਭਾਰਤ ਨੇ ਸਥਾਨਕ ਮੁਦਰਾ ਵਿੱਚ ਯੂ ਏ ਈ ਨੂੰ ਆਪਣੇ ਕੱਚੇ ਤੇਲ ਦੇ ਭੁਗਤਾਨ ਦਾ ਨਿਪਟਾਰਾ ਕੀਤਾ। ਹਾਂਜੀ, ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿੱਥੇ ਦੇ ਉਪ ਰਾਜਪਾਲ ਨੇ ਸੰਵਾਦ ਐਟ the rate ਰਾਜ ਨਿਵਾਸ ਦੀ ਸ਼ੁਰੂਆਤ ਕੀਤੀ? ਹਾਂਜੀ, ਰੀਸੈਂਟਲੀ ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਸੰਵਾਦ ਐਟ the rate ਰਾਜ ਨਿਵਾਸ ਦੀ ਸ਼ੁਰੂਆਤ ਕੀਤੀ ਹੈ। ਤੁਸੀਂ ਧਿਆਨ ਦੇ ਵਿੱਚ ਰੱਖਣਾ। ਆਪਸ਼ਨ ਨੰਬਰ ਬੀ ਇੱਥੇ ਰਾਈਟ ਆਨਸਰ ਹੈ ਜੀ, ਦਿੱਲੀ। ਹੁਣ ਦਿੱਲੀ ਦੀ ਗੱਲ ਹੋ ਰਹੀ ਆ, ਦਿੱਲੀ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਆ ਤੇ ਦਿੱਲੀ ਦੀ ਕੈਪੀਟਲ ਨਵੀਂ ਦਿੱਲੀ ਆ। ਇੱਥੋਂ ਦੇ ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਅਤੇ ਲੈਫਟੀਨੈਂਟ ਗਵਰਨਰ ਆ ਵਿਨੇ ਕੁਮਾਰ ਸਕਸੈਨਾ, ਯਾਨੀ ਕਿ ਉਪ ਰਾਜਪਾਲ ਆ ਵਿਨੇ ਕੁਮਾਰ ਸਕਸੈਨਾ। ਤੇ ਮੈਪ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਦਿੱਲੀ।
ਠੀਕ ਹੈ ਜੀ। ਦਿੱਲੀ ਸਰਕਾਰ ਨੇ ਜੈ ਭੀਮ ਮੁੱਖ ਮੰਤਰੀ ਪ੍ਰਤਿਭਾ ਵਿਕਾਸ ਯੋਜਨਾ ਸ਼ੁਰੂ ਕੀਤੀ। ਦੁਨੀਆ ਦੀ ਸਭ ਤੋਂ ਉੱਚੀ ਨਟਰਾਜਨ ਦੀ ਮੂਰਤੀ ਦਿੱਲੀ ਵਿੱਚ ਸਥਾਪਿਤ ਕੀਤੀ ਗਈ। ਨਵੀਂ ਦਿੱਲੀ ਵਿੱਚ ਰਾਜਘਾਟ ਵਿਖੇ ਮਹਾਤਮਾ ਗਾਂਧੀ ਦੀ ਮੂਰਤੀ ਦਾ ਉਦਘਾਟਨ ਹੋਇਆ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਨਵੀਂ ਦਿੱਲੀ ਵਿੱਚ ਭਾਰਤ ਵਿੱਚ ਦੁਨੀਆ ਦੀ ਪਹਿਲੀ ਸੌ ਪਰਸੈਂਟ ਈਥਾਨੌਲ ਕਾਰ ਲਾਂਚ ਕੀਤੀ। ਦਿੱਲੀ ਸਰਕਾਰ ਨੇ ਕਲਾਸਾਂ ਵਿੱਚ ਮੋਬਾਈਲ ਫੋਨ ਦੀ ਵਰਤੋਂ ਤੇ ਪਾਬੰਦੀ ਲਗਾ ਦਿੱਤੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ। Thanks for watching.